ਪਿਛਲੇ ਕੁਝ ਦਿਨਾਂ ਤੋਂ ਵਿਧਾਨ ਸਭਾ ਦੇ ਵਿੱਚ ਸੀਚੇਵਾਲ ਮਾਡਲ ਨੂੰ ਲੈ ਕੇ ਕਾਫੀ ਘਮਾਸਾਨ ਚੱਲ ਰਿਹਾ ਹੈ। ਤਾਂ ਸੀਚੇਵਾਲ ਮਾਡਲ ਅਸਲ ਦੇ ਵਿੱਚ ਹੈ ਕੀ, ਕਿੱਥੋਂ ਦੀ ਸ਼ੁਰੂ ਹੋਇਆ, ਕਿਸ ਤਰ੍ਹਾਂ ਉਸਦੇ ਜਿਹੜੇ ਪਾਣੀ ਦਾ ਟਰੀਟਮੈਂਟ ਹੈ ਉਹ ਕਿਸ ਲਈ ਯੂਜ਼ ਹੁੰਦਾ, ਉਸ ਨੂੰ ਲੈ ਕੇ ਅੱਜ ਅਸੀਂ ਜਿਹੜੀ ਸਾਡੀ News18 ਦੀ ਟੀਮ ਹੈ ਉਹ ਸੀਚੇਵਾਲ ਪਿੰਡ ਪਹੁੰਚ ਚੁੱਕੀ ਹੈ। ਤਾਂ ਅਸੀਂ ਇਸ ਚੀਜ਼ ਦੀ ਵਿਸਤਾਰ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹਦੇ ਲਈ ਸਾਡੇ ਨਾਲ ਮੌਜੂਦ ਨੇ Sant Seechewal ਹੋਣੀ, ਤੇ ਗੱਲਬਾਤ ਕਰਦੇ ਆ। ਸੰਤ, ਕੀ ਇਹ ਜਿਹੜਾ ਸੀਚੇਵਾਲ ਮਾਡਲ ਹੈ ਜਿਹਨੂੰ ਲੈ ਕੇ ਵਿਧਾਨ ਸਭਾ 'ਚ ਕਾਫੀ ਘਮਾਸਾਨ ਚੱਲ ਰਿਹਾ ਹੈ ਪਿਛਲੇ 2 ਦਿਨਾਂ ਤੋਂ, ਇਹ ਵੀ ਕਿਹਾ ਗਿਆ ਕਿ ਜਿਹੜੇ Sant Seechewal ਇੰਜੀਨੀਅਰ ਨਹੀਂ ਹੈ, ਇੰਜੀਨੀਅਰਾਂ ਦੀ ਜਿਹੜੀ ਬਣਾਈ ਹੋਈ ਮਾਡਲ ਨੂੰ ਇਸਤੇਮਾਲ ਕੀਤਾ ਜਾਵੇ। ਤਾਂ ਸਾਨੂੰ ਜਿਹੜੇ ਦਰਸ਼ਕਾਂ ਨੂੰ ਆਪਾਂ ਵਿਸਤਾਰ 'ਚ ਸਮਝਾਈਏ ਕਿ ਸੀਚੇਵਾਲ ਮਾਡਲ ਕਦੋਂ ਸ਼ੁਰੂ ਹੋਇਆ, ਕਿਸ ਤਰ੍ਹਾਂ ਹੋਇਆ ਤੇ ਕੀ ਇਹਦੇ ਲਾਭ ਹੈਗੇ ਨੇ।
ਸੀਚੇਵਾਲ ਪਿੰਡ ਵੀ ਆਮ ਪਿੰਡਾਂ ਵਾਂਗੂ ਪਿੰਡ ਸੀ ਪਿੰਡ ਦੇ ਸੈਂਟਰ ਵਿੱਚ ਛੱਪੜ ਸੀਗਾ।
ਜੀ।
ਜਦੋਂ ਬਾਰਿਸ਼ ਆ ਜਾਂਦੀ ਸੀਗੀ, ਜਾਂ ਤਾਂ ਕਿਸ਼ਤੀਆਂ ਦਾ ਪ੍ਰਬੰਧ ਕਰਨਾ ਪੈਂਦਾ ਸੀਗਾ ਜਾਂ ਫਿਰ ਕੋਠੇ ਤੋਂ ਕੋਠੇ ਲੋਕ ਆਪਣੇ ਘਰਾਂ ਨੂੰ ਜਾਂਦੇ ਸੀ।
ਜੀ।
ਜਦੋਂ ਅਸੀਂ ਰਸਤਿਆਂ ਦੀ ਸੇਵਾ ਕਰ ਰਹੇ ਸੀ ਪਿੰਡਾਂ ਦੀ, ਕੁਝ ਲੋਕਾਂ ਨੇ ਇਕੱਠੇ ਹੋ ਕੇ ਗੱਲ ਕੀਤੀ ਵੀ ਪਿੰਡ ਦੇ ਪਾਣੀ ਦਾ ਪ੍ਰਬੰਧ ਵੀ ਆਪਾਂ ਕਰੀਏ। ਸੋ ਉਸ ਵੇਲੇ ਅਸੀਂ ਆਪਣੇ ਪਿੰਡ ਵਿੱਚ ਸੀਵਰੇਜ ਸਿਸਟਮ ਪਾ ਕੇ ਪਿੰਡ ਸੈਂਟਰ 'ਚ ਜਿਹੜਾ ਛੱਪੜ ਸੀ, ਜਿੱਥੇ ਹੁਣ ਉੱਥੇ ਬਣਿਆ ਹੋਇਆ ਕਮਿਊਨਿਟੀ ਹਾਲ ਬਣਿਆ ਹੋਇਆ, ਪੰਚਾਇਤ ਘਰ ਬਣਿਆ ਹੋਇਆ, ਉੱਥੇ ਪਾਣੀ ਸੀ। ਤੇ ਉਹ ਅਸੀਂ ਇੱਥੇ ਲਿਆ ਕੇ ਪਾਣੀ ਜਿਹੜਾ ਇਹ ਛੇਆਂ ਕਨਾਲਾਂ 'ਚ ਬਣਿਆ ਹੋਇਆ ਸਾਰਾ ਕੁਝ। ਤੇ ਉਸ ਵੇਲੇ ਤੋਂ ਲੈ ਕੇ 1999 ਤੋਂ ਲੈ ਕੇ ਹੁਣ 25 ਚੱਲ ਰਹੀ ਹੈ, 26 ਸਾਲ, 26ਵੇਂ ਸਾਲ 'ਚ ਇਹ ਸੀਚੇਵਾਲ ਮਾਡਲ ਪਹੁੰਚ ਗਿਆ ਤੇ ਸਕਸੈਸਫੁਲ ਜਿਹੜਾ ਹੈਗਾ ਚੱਲ ਰਿਹਾ। ਸੀਚੇਵਾਲ ਦਾ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਪਾਣੀ ਜਿਹੜਾ ਹੈਗਾ ਇੱਥੇ ਆਉਂਦਾ।
ਜੀ। ਜੀ।
ਪਿੰਡ ਜਦੋਂ ਪਿੰਡ ਤੋਂ ਪਾਣੀ ਜਿਹੜਾ ਹੈਗਾ ਇੱਥੇ ਆ ਰਿਹਾ
ਜੀ।
ਆ ਦੋ ਪਾਸਿਆਂ ਤੋਂ, ਇੱਥੋਂ ਜਿਹੜਾ ਹੈਗਾ ਇਹ ਪੌਂਡ ਦੇ ਵਿੱਚ ਆ ਜਾਂਦਾ ਤੇ ਇਹਨੂੰ ਸਾਈਕਲੋਨ ਵਿਧੀ ਦੇ ਅਨੁਸਾਰ ਘੁਮਾਇਆ ਜਾਂਦਾ।
ਜੀ। ਜੀ।
ਆ ਜਿਹੜਾ ਪਾਣੀ ਆ ਤੁਹਾਨੂੰ ਦਿਸੂਗਾ ਵੀ ਘੁੰਮਦਾ।
ਜੀ।
ਇਹਦੇ ਵਿੱਚ ਜਿਹੜੀ ਸੋਲਿਡ ਵੇਸਟ ਆ ਉਹ ਬੈਠ ਜਾਂਦੀ ਹੈ ਤੇ ਪਾਣੀ ਉੱਪਰ ਦੀ ਹੋ ਕੇ ਉਹ ਦੂਸਰੇ ਜਿਹੜਾ ਹੈਗਾ ਖੂਹ 'ਚ ਚਲ ਜਾਂਦਾ।
ਠੀਕ ਹੈ ਜੀ। ਜੀ।
ਆ ਜਿਹੜਾ ਦੂਸਰਾ ਖੂਹ ਆ ਇਹਦੇ ਵਿੱਚ ਇਹ ਵੀ ਤੁਸੀਂ ਦੇਖੋਗੇ ਕਿ ਪਾਣੀ ਇਹਦੇ ਵਿੱਚ ਘੁੰਮ ਰਿਹਾ।
ਜੀ। ਜੀ।
ਸੋ ਇਹਦੇ ਵਿੱਚ ਜਿਹੜੀ ਤੈਰਨ ਵਾਲੀ ਚੀਜ਼ ਆ, ਧਧਿਆਈ ਆ, ਕੋਈ ਕੱਖ ਆ, ਕੋਈ ਛੋਟੀ ਮੋਟੀ ਚੀਜ਼ ਜਿਹੜੀ ਹੈਗੀ ਆ ਤੈਰਨ ਵਾਲੀ, ਉਹ ਇਹਦੇ ਵਿੱਚ ਰਹਿ ਜਾਣੀ ਆ। ਇਹਦੇ ਵਿੱਚ ਜਿਹੜੀ ਹੈਗੀ ਆ ਤੇਲ, ਗਰੀਸ, ਜੋ ਵੀ ਚੀਜ਼ ਤੈਰਨ ਵਾਲੀ ਆ ਉਹ ਇਹਦੇ ਵਿੱਚ ਰਹਿਣੀ ਆ। ਦੋ ਹੀ ਚੀਜ਼ਾਂ ਹੁੰਦੀਆਂ, ਇੱਕ ਸੋਲਿਡ ਤੇ ਦੂਸਰਾ ਤੈਰਨ ਵਾਲੀ। ਦੋਨੋਂ ਚੀਜ਼ਾਂ ਹੀ ਇਸ ਮਾਡਲ ਅਨੁਸਾਰ ਇਹਦੇ ਵਿੱਚ ਕੋਈ ਫਿਲਟਰ ਨਹੀਂ ਲੱਗਾ ਹੋਇਆ। ਪਹਿਲੇ 'ਚ ਸੋਲਿਡ ਰਹਿ ਗਿਆ, ਦੂਸਰੇ ਵਿੱਚ ਤੈਰਨ ਵਾਲੀ ਚੀਜ਼ ਤੇ ਆ ਤੀਸਰਾ ਪੌਂਡ ਆ ਗਿਆ।
ਜੀ।
ਇਹਦੇ ਵਿੱਚ ਹੁਣ ਨਾ ਤਾਂ ਤੈਰਨ ਵਾਲੀ ਚੀਜ਼ ਤੇ ਨਾ ਹੀ ਸੋਲਿਡ ਆ। ਆਹ ਜਿਹੜਾ ਪੱਤਾ ਉੱਤੋਂ ਡਿੱਗਿਆ ਹੋਊਗਾ ਇਹਦੇ ਵਿੱਚ, ਉਹ ਇਹਦੇ ਪਿੱਛੋਂ ਕੁਝ ਨਹੀਂ ਆਉਂਦਾ।
ਜੀ।
ਤੇ ਇੱਥੋਂ ਹੋ ਕੇ ਪਾਣੀ ਜਿਹੜਾ ਹੈਗਾ ਮੇਨ ਪੌਂਡ ਵਿੱਚ ਚਲੇ ਜਾਂਦਾ।
ਜੀ।
ਜੇ ਕੁਦਰਤ ਦਾ ਨਿਯਮ ਆ, 7 ਦਿਨਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਹੈ, ਇਹਦੇ ਵਿੱਚ ਆਪਣੇ ਆਪ ਬੈਕਟੀਰੀਆ ਪੈਦਾ ਹੋ ਜਾਂਦਾ। ਜਿਹੜਾ ਬੈਕਟੀਰੀਆ ਹੈ, ਉਹ ਜਿਹੜਾ ਹੈ ਗੰਦਗੀ ਨੂੰ ਖਾ ਲੈਂਦਾ। ਇਹਦੀ BOD, COD, TDS, ਇਹਦੇ ਪੈਰਾਮੀਟਰ ਸਾਰੇ ਡਾਊਨ ਹੋ ਜਾਂਦੇ। ਇਹ ਪਾਣੀ ਖੇਤੀ ਦੇ ਲਾਇਕ ਹੋ ਜਾਂਦਾ। ਤੇ ਉਹ ਸਾਹਮਣੇ ਮੋਟਰ ਲੱਗੀ ਹੋਈ ਆ, ਉਹ ਚੱਲਣ ਡਈ ਹੈ, ਪਾਣੀ ਖੇਤੀ ਨੂੰ ਲੱਗ ਰਿਹਾ। ਸੀਚੇਵਾਲ ਮਾਡਲ ਅੱਜ ਵੀ ਸੀਚੇਵਾਲ ਵਿੱਚ ਸਕਸੈਸਫੁਲ ਚੱਲ ਰਿਹਾ। ਇਹਦੇ ਵਾਸਤੇ ਜੇ ਕਿਸੇ ਨੂੰ ਇਹਦੇ ਬਾਰੇ ਜਾਣਨਾ ਹੋਵੇ, ਪਤਾ ਕਰਨਾ, ਪਹਿਲੇ ਸਾਡੇ ਕੋਲ ਪੁੱਛ ਲਓ ਵੀ ਸੀਚੇਵਾਲ ਮਾਡਲ ਹੈ ਕੀ ਹੈ।
ਜੀ ਜੀ
ਅਸੀਂ ਇਹ ਤਾਂ ਨਹੀਂ ਕਹੇ ਵੀ ਕੋਈ ਬੰਦਾ ਜਿਹੜਾ ਹੈਗਾ ਕਿਸੇ ਰਾਜਨੀਤਿਕ ਆਗੂ ਆ, ਉਹਨੂੰ ਇਹਦਾ ਵੀ ਕੁਝ ਪਤਾ ਹੋਊ। ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਜਿਹੜਾ ਉਹਨਾਂ ਨੇ ਥਾਪਰ ਮਾਡਲ ਬਣਾਇਆ, ਉਹਦਾ 17 ਚ ਜਾ ਕੇ ਜਿਹੜਾ ਹੈਗਾ ਬਣਾਇਆ, ਉਹ ਵੀ ਸਾਡੇ ਕੋਲ ਪੁੱਛ ਕੇ ਇਜਾਜ਼ਤ ਲੈ ਕੇ ਗਏ ਆ ਕਿ ਇਹਨੂੰ ਅਸੀਂ ਸੀਚੇਵਾਲ ਮਾਡਲ ਨੂੰ ਅਸੀਂ ਅਪਣਾ ਲਈਏ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈ? ਕਿ ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਇਹਨਾਂ ਨੂੰ ਇਤਰਾਜ਼ ਸੀ ਸੀਚੇਵਾਲ ਨਾਂ ਤੋਂ ਉਦੋਂ ਵੀ, ਤੇ ਇਸੇ ਕਰਕੇ ਹੁਣ ਉਹਨਾਂ ਨੇ ਬੋਲਿਆ ਵੀ ਸੀਚੇਵਾਲ ਥਾਪਰ ਮਾਡਲ। ਜਿਹੜਾ ਥਾਪਰ ਮਾਡਲ ਇਹਨਾਂ ਨੇ ਬਣਾਇਆ ਵੱਖ-ਵੱਖ ਪਿੰਡਾਂ ਦੇ ਵਿੱਚ, ਅਸੀਂ ਐਮਐਲਏ ਬੀਬੀ ਭਰਾਜ ਆ, ਉਹਨਾਂ ਨੇ ਸਾਨੂੰ ਸੱਦਿਆ ਸੀ। ਜਿੰਨੇ ਪਿੰਡਾਂ 'ਚ ਬਣਿਆ ਹੋਇਆ, ਉਹ ਗਲਤ ਬਣਿਆ ਹੋਇਆ ਬਣਾਉਣ ਦਾ ਉਹ ਢੰਗ ਹੀ ਨਹੀਂ, ਪਤਾ ਹੀ ਨਹੀਂ, ਕਿਉਂਕਿ ਜਿਹੜਾ ਇਹਨਾਂ ਦੇ ਜੇਈ ਜਾਂ ਇਹਨਾਂ ਦੇ ਐਕਸੀਅਨ ਸੀਗੇ ਉਸ ਵੇਲੇ, ਜਾਂ ਤਾਂ ਸਾਨੂੰ ਆਣ ਕੇ ਪੁੱਛ ਲੈਂਦੇ, ਅਸੀਂ ਤਾਂ ਦੱਸਣ ਨੂੰ ਵੀ ਤਿਆਰ ਸੀ।
ਜੀ,
ਅਸੀਂ ਤਾਂ ਚਾਹੁੰਦੇ ਹਰ ਪਿੰਡ ਦਾ ਪਾਣੀ ਸਾਫ਼ ਹੋਵੇ।
ਜੀ।
ਸੋ ਇਹਨਾਂ ਨੇ ਉਹ ਪੈਸਾ ਵੀ ਖਰਚ ਕਰ ਦਿੱਤਾ ਤੇ ਇਹਨਾਂ ਦਾ ਉਹ ਜਿਹੜਾ ਥਾਪਰ ਮਾਡਲ ਇਹਨਾਂ ਕੋਲ ਟੈਕਨੀਕਲੀ ਉਹ ਪੂਰਾ ਤਰੀਕੇ ਨਾਲ ਬਣਿਆ ਵੀ ਨਹੀਂ। ਸੋ ਉਹਦੀ ਪੜਤਾਲ ਇਹਨਾਂ ਨੂੰ ਕਰਨੀ ਚਾਹੀਦੀ ਹੈ ਵੀ ਤੁਸੀਂ ਕੀ ਕੀਤਾ। ਜਿਹੜੇ ਇੰਜੀਨੀਅਰਾਂ ਨੇ ਬਣਾਇਆ ਉਹਨਾਂ ਦੀ ਪੜ੍ਹਾਈ ਦੀ ਡਿਗਰੀਆਂ ਦੇਖੋ। ਸਾਡੇ ਤੋਂ ਕੋਲ ਕੋਈ ਡਿਗਰੀ ਨਾ, ਨਾ ਅਸੀਂ ਦਾਅਵੇ ਕਰਦੇ ਸਾਡੇ ਕੋਲ ਡਿਗਰੀ ਹੈ, ਪਰ ਸਾਡਾ ਸਕਸੈਸਫੁਲ ਚੱਲ ਰਿਹਾ। ਇਹਨਾਂ ਨੇ ਡਿਗਰੀਆਂ ਵਾਲਿਆਂ ਕੋਲ ਬਣਾਇਆ ਤੇ ਉਹਨਾਂ ਡਿਗਰੀ ਵਾਲਿਆਂ ਨੂੰ ਪੁੱਛੋ ਤੁਹਾਡਾ ਕਿਉਂ ਨਹੀਂ ਚੱਲਦਾ।
ਜੀ।
ਜੇ ਕਿਸੇ ਨੂੰ ਹੁਣ ਵੀ ਹੈ ਜਿੰਨਿਆਂ ਪਿੰਡਾਂ ਦੇ ਵਿੱਚ, ਤੇ ਉਹਨਾਂ ਨੇ ਕਹਿੰਦੇ ਬਾਬਾ ਜੀ ਆਪਣੇ ਜਿਹੜੇ ਹੈਗੇ ਆ ਭੇਜਦੇ ਆ ਪੈਪ। ਅਸੀਂ ਚੱਕਰ ਪਿੰਡ ਦੇ ਵਿੱਚ ਤੁਸੀਂ ਜਾ ਕੇ ਤਿੰਨ ਛੱਪੜ ਬਣੇ ਹੋਏ ਆ ਪੌਂਡ, ਤੇ ਚੱਕਰ ਦੇ ਵਿੱਚ ਉਥੇ ਲੇਕ ਵੀ ਬਣੀ ਹੋਈ ਹੈ। ਸਭ ਤੋਂ ਜ਼ਿਆਦਾ ਜਿਹੜਾ ਹੈਗਾ ਪ੍ਰਦੂਸ਼ਿਤ ਪਿੰਡ ਸੀਗਾ।
ਜੀ।
ਸੋ ਉੱਥੇ ਅਸੀਂ ਜਦੋਂ ਸੀਵਰੇਜ ਸਿਸਟਮ ਪਾਇਆ ਤੇ ਉੱਥੇ ਅਜਮੇਰ ਸਿੰਘ ਸੀਗੇ ਕੈਨੇਡਾ ਤੋਂ, ਉਹਨਾਂ ਨੇ ਸਾਨੂੰ ਕਿਹਾ, ਕਹਿੰਦੇ ਬਾਬਾ ਜੀ ਆਪਾਂ ਤਾਂ ਸੀਵਰੇਜ ਸਿਸਟਮ ਪਾ ਲਿਆ, ਪਰ ਜਿਹੜੇ ਪੈਪ ਆ ਇਹ ਬਹੁਤ ਮਾੜੇ ਆ। ਉਹਨਾਂ ਨੇ ਸਾਨੂੰ 18 ਲੱਖ ਰੁਪਈਆ ਦਿੱਤਾ। ਕਹਿੰਦੇ ਬਾਬਾ ਜੀ ਆਪਾਂ ਆਪਣੀ ਜਿਹੜੀ ਹੈਗੀ ਆ ਇੱਥੇ ਜਿਹੜੀ ਹੈਗੀ ਆ ਫੈਕਟਰੀ ਲਾਈਏ ਜਿਹਦੇ ਵਿੱਚ ਜਿਹਦੇ ਪੈਪ ਵਧੀਆ ਬਣਨ। ਅਸੀਂ ਕੁਝ ਆਪਣੇ ਕੋਲ ਪੈਸੇ ਪਾਏ, 18 ਲੱਖ ਉਹਨੇ ਦਿੱਤਾ, ਤੇ ਉਹ ਉੱਥੇ ਪੈਪ ਫੈਕਟਰੀ ਜਿਹੜੀ ਆ ਬਣੀ ਹੈ, ਜਿਹਦੇ ਵਿੱਚ ਪ੍ਰੋਪਰ ਇਹਦੀਆਂ ਹੌਦੀਆਂ, ਇਹਦੇ ਢੱਕਣ, ਇਹਦੇ ਜਿਹੜੇ ਹੈਗੇ ਆ ਇਹਨੂੰ ਜਿਹੜੀਆਂ ਛੋਟੀਆਂ ਹੋਦੀਆਂ ਉਹਦੇ ਢੱਕਣ ਵਗੈਰਾ ਸਾਰਾ ਟੈਕਨੀਕਲੀ ਆਪਣਾ ਬਣਾਇਆ ਹੋਇਆ। ਇਸੇ ਕਰਕੇ ਹੀ ਜਿੰਨੇ ਘੱਟੋ ਘੱਟ 200-250 ਪਿੰਡਾਂ ਦੇ ਵਿੱਚ ਪਿਆ, ਉਹ NRI ਵੀਰਾਂ ਦੇ ਸਹਿਯੋਗ ਨਾਲ ਪਿਆ, ਸਰਕਾਰੀ ਸਹਾਇਤਾ ਦੇ ਨਾਲ ਨਹੀਂ ਪਿਆ। ਉਹਨਾਂ ਨੇ ਪੈਸਾ ਲਾਇਆ ਸੀ, ਕਹਿੰਦੇ ਦਾਅਵੇ ਨਾਲ ਕਹਿੰਦੇ ਜਿਨ੍ਹਾਂ ਪਿੰਡਾਂ 'ਚ ਪਾਇਆ, ਇੱਕ ਵੀ ਪਿੰਡ ਦੱਸ ਦੇਣ ਜਿਹਦੇ ਵਿੱਚ ਸੀਚੇਵਾਲ ਮਾਡਲ ਫੇਲ ਹੋਵੇ। ਜੇ ਫੇਲ ਆ ਤੇ ਇਹਨਾਂ ਦਾ ਮਾਡਲ ਫੇਲ ਆ। ਇਹਨਾਂ ਕੋਲ ਪੜ੍ਹੇ ਲਿਖੇ ਜਿਨ੍ਹਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਪੁੱਛਣ ਜਾ ਕੇ ਵੀ ਕਿਉਂ ਹੈਗਾ। ਪਰ ਅਸੀਂ ਕਹਿੰਦੇ ਦਾਅਵੇ ਨਾਲ ਜਦੋਂ ਮਰਜ਼ੀ bajwa ਆ ਜਾਵੇ, ਇਹਨਾਂ ਦੀ ਕੋਈ ਟੀਮ ਆ ਜਾਵੇ, ਉਹਨੂੰ ਦਿਖਾਉਣੇ ਸੀਚੇਵਾਲ। 26 ਸਾਲ ਮਗਰੋਂ ਅੱਜ ਵੀ ਉਹ ਚੱਲਣ ਡਿਆ। ਤੁਸੀਂ ਦੇਖ ਲਓ, ਪਾਣੀ ਖੇਤੀ ਨੂੰ ਲੱਗਣ ਡਿਆ, ਜਾ ਕੇ ਫਸਲ ਦੇਖ ਲਓ। ਸੋ ਬੇਮਤਲਬ ਜਿਹੜਾ ਹੈਗਾ ਰਾਜਨੀਤੀ ਕਰਨੀ ਹੈ, ਕੁਛ ਨਾ ਕੁਛ ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ। ਜਿੱਥੋਂ ਬੋਲਦੇ ਆ ਪਹਿਲੇ ਉਹਦੇ ਜਿਹੜੇ ਹੈਗੇ ਆ ਉਹਦੇ ਬਾਰੇ ਜਾਣ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ।
ਇੱਕ ਦਰਸ਼ਕਾਂ ਦਾ ਸੰਸ਼ੇ, ਜਿਹੜਾ ਪਾਣੀ ਆਂਦਾ ਹੈ ਔਰ ਪਾਣੀ ਜਾਂਦਾ ਹੈ, ਪਾਣੀ ਪਹਿਲੀ ਗੱਲ ਆਪਾਂ ਸਮਝਣਾ ਚਾਹਾਂਗੇ ਪਾਣੀ ਆਂਦਾ ਕਿਹੜਾ ਹੈ?
ਹਾਂ,
ਇਹ ਪਿੰਡਾਂ ਦੇ ਵਿੱਚੋਂ ਨਾਲੀਆਂ ਚੋਂ ਪਾਣੀ ਜਾਂਦਾ ਜਾਂ ਮੀਂਹ ਦਾ ਪਾਣੀ ਹੈ?
ਆਂਦਾ ਨਹੀਂ ਸੀਵਰੇਜ ਸਿਸਟਮ, ਮੀਂਹ ਦੇ ਪਾਣੀ ਨੂੰ ਟ੍ਰੀਟ ਕਰਨ ਦੀ ਕੀ ਲੋੜ?
ਅੱਛਾ ਜੀ,
ਇਹ ਤਾਂ ਪਿੰਡਾਂ ਦਾ ਗੰਦਾ ਪਾਣੀ ਆ, ਉਹੀ ਆਉਂਦਾ ਪਾਣੀ ਖੇਤੀ ਦੇ ਲਾਇਕ ਹੋ ਜਾਂਦਾ।
ਠੀਕ ਹੈ। ਇਹ ਪੀਣ ਦੇ ਲਾਇਕ ਨਹੀਂ, ਸਿਰਫ ਖੇਤੀ ਦੇ।
ਨਾ ਨਾ, ਪੀਣ ਦੇ ਲਾਇਕ ਤਾਂ ਕਹਿੰਦੇ ਨਹੀਂ ਅਸੀਂ, ਇਹ ਤਾਂ ਖੇਤੀ ਦੇ ਲਾਇਕ ਹੈ। ਇਹਦੀ BOD COD TDS down ਹੋ ਜਾਂਦਾ, ਪਾਣੀ ਖੇਤੀ ਦੇ ਲਾਇਕ ਜਿਹੜਾ ਹੋ ਜਾਂਦਾ। ਇਹਦੀ 14 BOD ਹੈ, ਮਗਰ ਚੱਕਰ ਇਹਦੀ 20 ਤੋਂ ਥੱਲੇ BOD ਹੈ, 30 ਤੱਕ ਅਸੀਂ ਖੇਤੀ ਨੂੰ ਲਾ ਸਕਦੇ।
ਜਦੋਂ ਪਾਣੀ ਸਾਫ਼ ਹੋ ਜਾਂਦਾ ਫਿਰ ਚੈੱਕ ਵੀ ਕੀਤਾ ਜਾਂਦਾ ਕਿਸੇ ਟੈਕਨੀਕਲ ਸਿਸਟਮ?
ਚੈੱਕ ਤੁਹਾਨੂੰ ਰਿਪੋਰਟ ਦੇ ਦਿੰਦੇ ਆ ਪੋਲਿਊਸ਼ਨ ਕੰਟਰੋਲ ਬੋਰਡ ਦੀ, ਉਹ ਚੈੱਕ ਕਰ ਲਓ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਸੋ ਇਹੋ ਜਿਹਾ ਕੁਝ ਨਹੀਂ ਜਿਹੜਾ ਹੈਗਾ, ਇਹਦੇ ਵਿੱਚ ਅਸੀਂ ਕੁਝ ਨਹੀਂ ਪਾਉਂਦੇ, ਸਭ ਕੁਝ ਸੌਖਾ, ਸਸਤਾ ਤੇ ਵਧੀਆ। ਤਕਲੀਫ ਹੈ ਕਿ ਸੌਖਾ ਬਣ ਜਾਂਦਾ, ਸਸਤਾ ਤੇ ਵਧੀਆ ਵਾ। ਤੇ ਇਹਨਾਂ ਨੂੰ ਚਾਹੀਦਾ ਜਿੱਦਾਂ ਹੁਣ ਤੱਕ ਆਇਆ, ਨਾਲੀਆਂ ਬਣਾ ਲਈਆਂ, ਢਾਲੀਆਂ ਬਣਾ ਲਈਆਂ, ਲਾ ਲਈਆਂ ਢਾਲੀਆਂ, ਉਸ ਤੇ ਲੱਗੇ ਰਹੋ, ਪੈਸਾ ਖਰਚ ਹੁੰਦਾ ਰਹੋ, ਠੀਕ ਹੈ, ਰੌਲਾ ਖਤਮ।
ਹੁਣ ਤੱਕ ਪੰਜਾਬ ਦੇ ਕਿੰਨੇ ਕੁ ਪਿੰਡਾਂ 'ਚ ਸੀਚੇਵਾਲ ਮਾਡਲ ਲੱਗ ਚੁੱਕਾ?
200-250 ਪਿੰਡਾਂ ਦੇ ਵਿੱਚ, ਤਲਵੰਡੀ ਮਾਧੀ ਜਾਓ, ਉੱਥੇ ਵੀ ਬਣਿਆ ਹੋਇਆ। ਹੁਣ ਤਾਂ Seechewal ਮਾਡਲ 2, Seechewal ਮਾਡਲ 3 ਆ ਗਿਆ। ਅਸੀਂ ਵੀ ਕੁਛ ਨਾ ਕੁਛ ਇਹ ਗਾਂਹ ਸਿੱਖਿਆ। ਇਹ ਸਭ ਤੋਂ ਪਹਿਲਾਂ ਬਣਿਆ ਹੋਇਆ, ਇਹ 99 ਚ ਬਣਿਆ।
ਜੀ ਜੀ।
ਹੁਣ ਵੱਖ-ਵੱਖ ਪਿੰਡਾਂ 'ਚ ਜਿਵੇਂ ਬਣਦਾ, ਸਾਨੂੰ ਵੀ ਉਹਦੇ ਵਿੱਚੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਹੋਰ ਉਹ ਵਧੀਆ ਉਹਦੀ ਆਊਟਪੁੱਟ ਹੋਊਗੀ।
5 ਸਾਲ ਕਾਂਗਰਸ ਸਰਕਾਰ ਰਹੀ ਹੈ, ਉਹਨਾਂ ਵੱਲੋਂ ਖੁਦ ਵੀ ਪਹੁੰਚ ਕੀਤੀ ਗਈ ਸੀ ਤੁਹਾਡੇ ਵੱਲ?
ਬਣਾਏ ਉਹਨਾਂ ਕੋਲ ਨਹੀਂ, ਉਹਨਾਂ ਕੋਲ ਜਿਹੜੇ ਹੈਗੇ ਜਿੱਥੇ ਗਏ ਆ ਉਹਨਾਂ ਨੇ ਅਸੀਂ ਵੀ ਬਣਾਏ, ਕਿਉਂਕਿ ਬਣਾਉਣਾ ਤਾਂ ਪਿੰਡਾਂ ਵਾਲਿਆਂ ਨੂੰ। ਪਰ ਇਹ ਜਿਹੜੇ ਹੈਗੇ ਆ, ਜਿਹੜੇ ਸਰਕਾਰੀ ਆ, ਇਹਨਾਂ ਨੇ ਪੈਸੇ ਵਿੱਚੋਂ ਖਾਣਾ ਹੁੰਦਾ ਸਾਡੇ ਕੋਲ ਪੈਸਾ ਨਹੀਂ ਮਿਲਣਾ।
ਜੀ।
ਇਸ ਕਰਕੇ ਜਿਹੜੇ NRI ਵੀਰ ਆ ਉਹ ਸਾਡੇ ਕੋਲ ਬੁਲਾਉਂਦੇ ਆ। ਜਿਹੜੇ ਇਹਨਾਂ ਦੇ ਜੇਈ ਆ ਜਾਂ ਕੁਝ ਵੀ ਆ, ਜਿਹੜੇ ਵੀਡੀਓ ਵਗੈਰਾ ਸੀ, ਕਿਉਂਕਿ ਪੈਸੇ ਉਹ ਭਾਲਦੇ ਸੀ, ਅਸੀਂ ਉਹਨਾਂ ਨੂੰ ਦੇ ਨਹੀਂ ਰਹੇ। ਇਸ ਕਰਕੇ ਅਸੀਂ ਬਹੁਤ ਘੱਟ ਜਿਹੜੇ ਬਣਾਏ। ਜਿਹੜੇ ਅਸੀਂ ਬਣਾਏ ਆ ਸਕਸੈਸਫੁਲ ਚੱਲ ਰਹੇ ਆ, ਜਿਹੜੇ ਇਹਨਾਂ ਨੇ ਬਣਾਏ ਸੁਪਰ ਮਾਡਲ ਉਹ ਫੇਲ ਹੋਣਗੇ। ਤੇ ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਪੈਸੇ ਲਏ ਆ, ਜਿਨ੍ਹਾਂ ਨੇ ਲੋਕਾਂ ਦਾ ਪੈਸਾ ਖਰਚ ਕੀਤਾ, ਉਹ ਤੋਂ ਪੁੱਛੋ। ਹਜੇ ਸਾਡਾ ਕੋਈ ਟ੍ਰੀਟਮੈਂਟ ਜਿਹੜਾ ਬਣਾਇਆ ਹੋਇਆ ਉਹ ਫੇਲ ਹੋਵੇ, ਅਸੀਂ ਉਹਦੇ ਜ਼ਿੰਮੇਵਾਰ ਹਾਂ।
ਤੇ ਗੱਲ ਕਰੀਏ ਇਸ ਜਿਹੜਾ ਸਟਾਰਟਿੰਗ ਬਣਾਇਆ ਸੀ ਇਹ ਵਾਲਾ ਟ੍ਰੀਟਮੈਂਟ ਪਲਾਂਟ, ਇਹਨੂੰ ਬਣਾਉਣ ਦੇ ਵਿੱਚ ਕਿੰਨਾ ਕੁ ਪੈਸਾ ਦਾ ਖਰਚਾ ਆਇਆ ਸੀਗਾ?
ਹਾਂ, ਤੇ ਉਸ ਵੇਲੇ ਤਿੰਨ ਖੂਹ ਹੀ ਆ, ਬਾਕੀ ਤਾਂ ਜਿਹੜਾ ਹੈਗਾ ਕਈ ਸਾਲ ਇਹ ਕੱਚਾ ਚੱਲਦਾ ਰਿਹਾ। ਉਦੋਂ ਮਗਰੋਂ ਆ ਜਿਹੜਾ ਹੈਗਾ ਇਹ ਵੀ ਜਿਹੜਾ ਹੈਗਾ ਉਸ ਵੇਲੇ ਜਿਹੜਾ ਬਣਾਉਂਦੀ ਸੀਗੀ ਸਰਕਾਰ, ਉਹ ਜਿਹੜਾ 30 ਲੱਖ ਦਾ ਕੰਮ ਸੀ, ਇਹ 3 ਲੱਖ 'ਚ ਹੋ ਜਾਂਦਾ ਸੀ।
ਜੀ
ਉਹ 18 ਇੰਚੀ ਦੀ ਕੰਧ ਬਣਾਉਂਦੀ, ਫਿਰ 13, ਲਾਸਟ ਜਾ ਕੇ 13 ਬਣਦੀ ਸੀ।
ਹਾਂਜੀ।
ਪਹਿਲਾਂ 2 ਇੱਟਾਂ ਦੀ, 2.5 ਇੱਟਾਂ ਦੀ। ਇਹ ਸਿਰਫ 45 ਡਿਗਰੀ ਟੇਪਰ ਕਰਕੇ 2.5 ਇੰਚੀ ਦੀ ਇੱਟ ਜਿਹੜੀ 3 ਇੰਚੀ ਲੱਗੀ ਹੋਈ ਹੈ, ਇਹਦੇ ਉੱਤੇ ਤਾਂ ਪੈਸਾ ਵੀ ਨਹੀਂ ਲੱਗਾ ਹੋਇਆ। ਸੌਖਾ, ਸਸਤਾ ਤੇ ਵਧੀਆ। ਨਾ ਕਦੇ ਇਹਦੀ ਕੰਧ ਡਿੱਗੀ ਆ, ਨਾ ਡਿੱਗਣੀ ਹੈ, ਕਿਉਂਕਿ ਜਿਹੜਾ ਹੈਗਾ 45 ਡਿਗਰੀ ਟੇਪਰ ਲੱਗਾ ਹੋਇਆ, ਅੰਦਰ ਨੂੰ ਤੇ ਜਾਣਾ ਹੀ ਨਹੀਂ ਇਹਨੇ।
ਤੇ ਹੁਣ ਜਿਹੜੇ ਸੀਚੇਵਾਲ ਦਾ ਅਪਡੇਟ ਮਾਡਲ, ਜਿੱਦਾਂ ਤੁਸੀਂ ਦੱਸਿਆ ਕਿ ਸਿੱਖ ਸਿੱਖ ਕੇ ਆਪਾਂ ਨਵੀਂ ਚੀਜ਼ਾਂ ਸਿੱਖ ਰਹੇ ਆ, ਤਾਂ ਉਹਨੂੰ ਬਣਾਉਣ ਦੇ ਵਿੱਚ ਨਵੇਂ ਪਿੰਡਾਂ 'ਚ ਕਿੰਨਾ ਖਰਚਾ ਆ ਰਿਹਾ ਹੈਗਾ?
ਨਹੀਂ, ਉਹ ਖਰਚੇ ਦਾ ਨਹੀਂ ਫਰਕ, ਖੂਹ ਵੀ ਇਹੀ ਬਣਦੇ ਆ, ਸਾਰਾ ਕੁਝ। ਉਹਦੇ ਵਿੱਚ ਇਹ ਹੈ ਕਿ ਇਹਨੂੰ ਪਾਣੀ ਨੂੰ ਹੋਰ ਘੁਮਾਇਆ ਗਿਆ।
ਨਹੀਂ,
ਇਹ ਪਾਣੀ ਇਧਰੋਂ ਚੱਕਿਆ ਤਾਂ ਉਧਰ ਲਾਤਾ, ਸਾਡੇ ਕੋਲ ਇੰਨੀ ਜ਼ਮੀਨ ਸੀ, ਉਹਨੂੰ ਪਾਣੀ ਨੂੰ ਹੋਰ ਘੁਮਾਇਆ ਜਾਂਦਾ।
ਓਕੇ ਜੀ।
ਜਿੰਨਾ ਇਹਨੂੰ ਪਾਣੀ ਨੂੰ ਘੁਮਾਵਾਂਗੇ, ਓਨਾ ਹੀ ਪਾਣੀ ਟਰੀਟ ਹੋ ਜਾਂਦਾ, ਓਨਾ ਪਾਣੀ ਵੱਧ ਸਾਫ਼ ਹੋ ਜਾਂਦਾ।
ਜੀ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਸੀਚੇਵਾਲ ਮਾਡਲ ਨੂੰ ਲੈ ਕੇ ਬਾਰ-ਬਾਰ ਗੱਲ ਹੋ ਰਹੀ ਹੈਗੀ ਹੈ ਕਿ ਇਹ ਰਾਜਨੀਤੀ ਹੈ ਸਿਰਫ?
ਇਹ ਆਉਣਾ ਇਹ ਆਉਣਾ ਕਿ ਇਸ ਮਾਡਲ ਨੂੰ ਦੇਖ ਕੇ ਇਹਨਾਂ ਦੇ ਉਦੋਂ ਸਥਾਨਕ ਸਰਕਾਰਾਂ ਮੰਤਰੀ ਸੀਗੇ ਨਵਜੋਤ ਸਿੰਘ ਸਿੱਧੂ, ਉਹਦੀ ਵਰਡਿੰਗ ਜਿਹੜੀ ਹੈਗੀ ਆ ਤੁਹਾਨੂੰ ਦੇ ਦਾਂਗੇ, ਉਹ ਤੁਸੀਂ ਦੇਖ ਲਿਓ। ਉਹ ਇੱਥੇ ਆਣ ਕੇ ਕੀ ਬੋਲੇ ਸੀ।
ਜੀ
ਸਾਰੇ ਟੈਕਨੀਕਲੀ ਮਾਹਰ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਇਹ ਸੀਚੇਵਾਲ ਮਾਡਲ ਨੂੰ ਦੇਖ ਕੇ ਗਏ। ਇੱਥੇ ਬਿਹਾਰ ਦੇ ਮੁੱਖ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ, ਫਿਰ ਖੱਟਰ ਸਾਹਿਬ ਇੱਥੇ ਆਣ ਕੇ ਦੇਖ ਕੇ ਗਏ। ਫਿਰ ਉੱਤਰ ਪ੍ਰਦੇਸ਼ ਦੇ ਉੱਥੇ ਸਥਾਨਕ ਸਰਕਾਰਾਂ ਮੰਤਰੀ ਇੱਥੇ ਦੇਖ ਕੇ ਗਏ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਚੇਅਰਮੈਨ ਇੱਥੇ ਆਣ ਕੇ ਦੇਖ ਕੇ ਗਏ। ਆ ਥੋੜੇ ਦਿਨ 22 ਤਰੀਕ ਦੇ ਉੱਤੇ ਜਿਹੜਾ ਹੈ ਵਾਟਰ ਦਿਵਸ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਹੈ ਜੱਜ ਸਾਹਿਬ ਆਏ ਸੀ, ਉਹਨਾਂ ਦੀ ਤੁਹਾਨੂੰ ਸਪੀਚ ਦੇ ਦਿੰਦੇ, ਉਹਨਾਂ ਨੇ ਕੀ ਬੋਲਿਆ। ਉਹ ਆਪਣੇ ਫੈਸਲਿਆਂ ਦੇ ਵਿੱਚ ਸੀਚੇਵਾਲ ਮਾਡਲ ਲਿਖਦੇ ਆ ਕਿ ਉਹਨੂੰ ਅਪਣਾਓ। ਇਹ ਇਕੱਲਾ ਪੰਜਾਬ ਨਹੀਂ, ਦੂਸਰੇ ਸੂਬਿਆਂ ਦੇ ਵਿੱਚ ਵੀ ਜੇ ਪਿੰਡ ਨੂੰ ਸਾਫ਼ ਸੁਥਰਾ ਰੱਖਣਾ, ਪਾਣੀ ਨੂੰ ਟਰੀਟ ਹੋ ਕੇ ਖੇਤੀ ਨੂੰ ਲੱਗੇ, ਸੀਚੇਵਾਲ ਅਪਣਾਓ। ਕੀ ਉਹ ਪੜ੍ਹੇ ਲਿਖੇ ਨਹੀਂ? ਕੀ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ? ਕੋਈ ਹਵਾ 'ਚ ਹੀ ਬੋਲੀ ਜਾਂਦੇ? ਕੀ ਡਾਕਟਰ APJ Abdul Kalam ਤੋਂ ਜ਼ਿਆਦਾ ਕੋਈ ਪੜ੍ਹਿਆ ਹੈਗਾ?
ਬਿਲਕੁਲ
ਉਹ ਸੁਲਤਾਨਪੁਰ ਲੋਧੀ 6 ਦੇ ਵਿੱਚ ਆਏ ਵੇਈਂ ਦੇ ਦਰਸ਼ਨ ਕਰਨ। 2008 ਦੇ ਵਿੱਚ ਜਦੋਂ ਆਏ ਤਾਂ ਕਹਿੰਦੇ, ਬਾਬਾ ਜੀ, ਮੈਂ ਦੇਖਣਾ ਚਾਹੁੰਦਾ ਕਿ ਜਿਹੜਾ ਤੁਸੀਂ ਕਹਿੰਦੇ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਇਆ ਜਾ ਰਿਹਾ, ਉਹ ਸੁਲਤਾਨਪੁਰ ਦਾ ਪਾਣੀ ਜਿਹੜਾ ਨਦੀ 'ਚ ਪੈਂਦਾ ਸੀਗਾ, 8 ਕਿਲੋਮੀਟਰ 'ਚ ਬਾਈ ਗ੍ਰੈਵਿਟੀ ਖੇਤੀ ਨੂੰ ਲੱਗ ਰਿਹਾ, 52 ਮੋਘਿਆਂ ਦੇ ਉੱਤੇ ਕਿਸਾਨਾਂ ਦੇ ਖੇਤਾਂ ਨੂੰ ਲੱਗ ਰਿਹਾ। ਸੋ ਕਈ ਵਾਰ ਹੁੰਦਾ ਨਾ ਵੀ ਜੇ ਅਸੀਂ ਵੱਡੇ ਘਰ 'ਚ ਪੈਦਾ ਹੋ ਗਏ ਆ, ਜੇ ਸਾਨੂੰ ਮਾੜਾ ਮੋਟਾ ਚਾਰ ਸ਼ਬਦ ਇੰਗਲਿਸ਼ ਦੇ ਬੋਲਣੇ ਆ ਗਏ, ਤਾਂ ਅਸੀਂ ਲੋਕਾਂ ਦਾ ਮਜ਼ਾਕ ਹੀ ਉਡਾਵਾਂਗੇ। ਇਹਨਾਂ ਦੀ ਜਿਹੜੀ ਹੈਗੀ ਆ ਮਾੜੀ ਮਾਨਸਿਕਤਾ, ਇਹਨਾਂ ਨੇ ਆਪ ਕੋਈ ਭਲੇ ਦਾ ਕੰਮ ਕੀਤਾ ਨਹੀਂ ਤੇ ਕਿਸੇ ਨੂੰ ਕੋਈ ਦੇਖਣ ਨਹੀਂ। ਇਹ ਤਾਂ ਕਹਿੰਦੇ ਕਿ ਹੋਵੇ ਚੋਰ ਬਜ਼ਾਰੀ ਹੋਵੇ, ਉਹਦੇ ਵਿੱਚੋਂ ਸਾਨੂੰ ਪੈਸੇ ਮਿਲਣ। ਕਿ ਇਹ ਸੀਚੇਵਾਲ ਮਾਡਲ ਕਿਉਂ ਜਿਹੜਾ ਹੈਗਾ ਇੱਕ ਬੰਦੇ ਦਾ ਨਾਂ ਲੱਗਦਾ?
ਬਿਲਕੁਲ
ਸੋ ਇਹਨਾਂ ਦਾ ਨਾਂ ਹੋ ਜਾਵੇ, ਬਣਾ ਲੈਂਦੇ ਸਭ। ਕਿੰਨਾ ਚਿਰ ਸਰਕਾਰ ਰਹੀ ਇਹਨਾਂ ਦੀ? ਇਹਨਾਂ ਨੇ ਕੋਈ ਮਾਡਲ ਕੱਢਿਆ?
ਜਦੋਂ ਤੋਂ ਭਾਰਤ ਆਜ਼ਾਦ ਹੋਇਆ, ਜ਼ਿਆਦਾ ਚਿਰ ਤਾਂ ਇਹੀ ਸੱਤਾ 'ਚ ਰਹੇ। ਸੈਂਟਰ ਵਿੱਚ ਵੀ ਇਹਨਾਂ ਕੋਲ ਸੀ। ਇਹ ਦੱਸ ਦੇਣ ਵੀ ਸਾਡੇ ਕੋਲ ਆਹ ਮਾਡਲ ਆ ਪਾਣੀ ਦਾ ਟਰੀਟ ਕਰਨ ਵਾਲਾ, ਇਹਨੂੰ ਹਟ ਕੇ ਸੀਚੇਵਾਲ ਬਣਾ ਰਹੇ। ਦੱਸਣ ਤਾਂ ਸਹੀ ਕੀ ਕੀਤਾ ਇਹਨਾਂ ਨੇ। ਸਿਰਫ ਲੋਕਾਂ ਨੂੰ ਜਿਹੜਾ ਹੈਗਾ ਲੁੱਟਣ ਤੋਂ ਬਾਅਦ ਇਹਨਾਂ ਨੇ ਹੋਰ ਕੀਤਾ ਕੀ ਹੈ? ਸੋ ਬੜੀ ਦੁੱਖ ਦੀ ਗੱਲ ਆ ਕਿ ਜਦੋਂ ਇਹੋ ਜਿਹੇ ਬੰਦੇ ਜੋ ਨਾ ਬੇਹੂਦੀਆਂ ਗੱਲਾਂ ਕਰਦੇ ਆ, ਜਿਹਦਾ ਕੋਈ ਸਿਰ ਪੈਰ ਨਹੀਂ।
ਇੱਕ ਆਖਰੀ ਸਵਾਲ ਹੈ ਮੇਰਾ ਕਿ ਜਦੋਂ ਇਹ ਪਲਾਂਟ ਬਣਾਇਆ ਗਿਆ, ਕੀ ਖਿਆਲ ਆਇਆ ਕਿ ਇਸ ਚੀਜ਼ ਨੂੰ ਬਣਾਉਣਾ ਆ ਤੇ ਕਿੰਨੇ ਕੁ ਲੋਕਾਂ ਦਾ ਤੁਹਾਡੇ ਨਾਲ ਸਹਿਯੋਗ ਲਿਆ ਉਸ ਟਾਈਮ ਤੇ?
ਹਾਂ, ਉਸ ਵੇਲੇ ਵੀ ਸਾਡੇ ਪਿੰਡ ਦੀ ਤੁਹਾਨੂੰ ਦੱਸਿਆ ਸਮੱਸਿਆ ਸੀ, ਪਾਣੀ ਪਿੰਡ ਦੇ ਸੈਂਟਰ 'ਚ ਖੜਦਾ ਸੀ, ਬੜੀ ਸਮੱਸਿਆ ਸੀ। ਉਸ ਵੇਲੇ ਅਸੀਂ ਜਿਸ ਤਰ੍ਹਾਂ ਰਸਤੇ ਬਣਾਉਣੇ ਸ਼ੁਰੂ ਕੀਤੇ, ਹੁਣ ਰਸਤੇ ਜਿਹੜੇ ਹੈਗੇ ਅਸੀਂ ਵੇਟ ਕਰਦੇ ਰਹਿੰਦੇ ਸਰਕਾਰ ਦੇ, ਤਾਂ ਹੁਣ ਤੱਕ ਵੀ ਨਹੀਂ ਬਣਦੇ। ਉਹੀ ਟਿੱਬੇ ਸੀ, ਟਿੱਬਿਆਂ ਨੂੰ ਪੱਧਰੇ ਕੀਤਾ, ਧਰਤੀ ਥੱਲੋਂ ਲਾਲ ਮਿੱਟੀ ਕੱਢ ਕੇ ਉੱਤੇ ਪਾਤੀ, ਜਿੱਥੇ ਕੱਟਾ ਨਹੀਂ ਸੀ ਲੰਘਦਾ। ਤੀਸਰੇ ਦਿਨ ਮਰੂਤੀ ਦੌੜਨ ਲੱਗ ਪਈ, ਰਾਹ ਬਣਾ ਲਿਆ। ਸਾਡੀ ਲੋੜ ਸੀ, ਇਸੇ ਤਰ੍ਹਾਂ ਸਾਡੇ ਪਿੰਡ ਦੀ ਲੋੜ ਸੀ। ਪਿੰਡ ਵਿੱਚ ਪਾਣੀ ਖੜਦਾ ਸੀ, ਗੰਦ ਬਦਬੂ ਮਾਰਦਾ ਸੀ, ਉਹ ਅਸੀਂ ਪਾਣੀ ਬਾਹਰ ਲਿਆ ਕੇ ਇਹ ਮਾਡਲ ਸਥਾਪਿਤ ਕੀਤਾ, ਸਕਸੈਸਫੁਲ 26 ਸਾਲ ਹੋ ਗਏ ਚੱਲ ਰਿਹਾ। ਇਹਨਾਂ ਦਾ ਕਿਹੜਾ ਹੈਗਾ ਕੋਈ ਦੱਸਣ ਨੂੰ, ਇਹਨਾਂ ਕੋਈ ਉਦਾਹਰਣ ਹੈਗੀ ਤਾਂ ਦੇ ਦੇਣ ਕੋਈ। ਅਸੀਂ ਕਹਿੰਦੇ ਸਾਡੇ ਪਿੰਡ ਦੇ ਵਿੱਚ ਅਸੀਂ ਇਹ ਨਹੀਂ ਵੀ ਇੱਕ ਹੁੰਦਾ ਤੁਸੀਂ ਕਰ ਲਓ, ਅਸੀਂ ਕਹਿੰਦੇ ਅਸੀਂ ਕੀਤਾ ਹੋਇਆ, ਇਹਨੂੰ ਦੇਖ ਲਓ, ਦੇਖ ਕੇ ਤੇ ਇਹਨੂੰ ਜੇ ਤੁਹਾਨੂੰ ਚੰਗਾ ਲੱਗਦਾ ਬਣਾ ਲਓ, ਨਹੀਂ ਤੇ ਨਾ। ਜੇ ਅਸੀਂ ਕਿਸੇ ਤੇ ਠੋਚਿਆ, ਅਸੀਂ ਸੀਚੇਵਾਲ ਮਾਡਲ ਕਿਸੇ ਤੇ ਠੋਚਿਆ ਵੀ ਤੁਸੀਂ ਸੀਚੇਵਾਲ ਮਾਡਲ ਬਣਾਓ, ਜਾਂ ਕਿਸੇ ਨੂੰ ਜਾ ਕੇ ਕਿਹਾ? ਹਾਂ, ਜਿਨ੍ਹਾਂ ਨੂੰ ਲੋੜ ਆ ਉਹ ਆਉਂਦੇ ਆ, ਉਹ ਚਾਹੁੰਦੇ ਆ ਬਾਬਾ ਜੀ ਸਾਡੇ ਪਿੰਡ 'ਚ ਹੋਵੇ, ਅਸੀਂ ਉਹਨਾਂ ਦੇ ਕਰ ਵੀ ਰਹੇ। ਸਰਕਾਰ ਤਾਂ ਪਹਿਲਾਂ ਵੀ ਨਹੀਂ ਕਰਦੇ ਸੀ, ਸਾਰੇ NRI ਵੀਰਾਂ ਦੇ ਨਾਲ ਹੋਇਆ, ਪੈਸਾ ਬਾਹਰ ਲਿਆਂਦਾ ਲੱਗਾ ਸਰ।
ਜੀ, ਤਾਂ ਇਹ ਸੀਗੇ ਸਾਡੇ ਨਾਲ Sant Seechewal ਹੋਣੇ, ਜਿਨ੍ਹਾਂ ਦਾ ਦੱਸਿਆ ਕਿ ਕਿਸ ਤਰ੍ਹਾਂ ਅੱਜ ਤੋਂ 26 ਸਾਲ ਪਹਿਲਾਂ ਪਿੰਡ ਦੀ ਲੋੜ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਪ੍ਰੋਜੈਕਟ ਜਿਹੜਾ ਕੀ ਹੈ ਪਿੰਡ ਦੇ ਵਿੱਚ ਬਣਾਇਆ ਗਿਆ ਸੀ, ਤਾਂ ਜਿਸ ਦੀ ਅੱਜ 250 ਪਿੰਡਾਂ ਵਿੱਚ ਪਹੁੰਚ ਕਰ ਚੁੱਕਿਆ ਹੈ। ਤਾਂ ਹੁਣ ਹਾਲਾਂਕਿ ਜ਼ਰੂਰ ਕਾਂਗਰਸੀ ਜਿਹੜੇ ਲੀਡਰ ਨੇ ਉਸ ਚੀਜ਼ ਦੀ ਨਿੰਦਾ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਉਹਨਾਂ ਦੀ ਸਰਕਾਰਾਂ ਵੀ ਰਹੀਆਂ ਨੇ, ਉਹਨਾਂ ਵੱਲੋਂ ਕੀ ਆਪਣੇ ਸਰਕਾਰਾਂ ਦੇ ਵੇਲੇ ਪਾਣੀ ਦੀ ਟ੍ਰੀਟਮੈਂਟ ਨੂੰ ਲੈ ਕੇ ਕੀਤਾ ਗਿਆ, ਤੇ ਇਸ ਦਾ ਵੀ ਜਵਾਬ ਵੀ ਜਿਹੜਾ ਕੀ ਹੈ ਪੰਜਾਬ ਦੀ ਜਨਤਾ ਮੰਗਦੀ ਹੈ। ਹੋਰ ਵੀ ਤਸਵੀਰਾਂ ਲੈ ਕੇ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ, ਦੇਖਦੇ ਰਹੋ। ਨਕੋਦਰ ਤੋਂ ਸਹਿਜ ਦੀ ਰਿਪੋਰਟ।